ਜਦੋਂ ਮੈਂ ਜਾਂਦਾ ਸੀਗਾ ਭੋਰ ਲਈ, ਉਹਨਾਂ ਦੇ ਕੀ ਮੰਗਾਂ ਸਨ? ਮੈਂ ਕਹਿੰਦਾ ਨਾ, ਇਹਨਾਂ ਨੂੰ ਉੱਚੀਆਂ ਗੱਲਾਂ ਦੱਸਣੀਆਂ ਨੇ ਤਾਂ ਕਿ ਤੁਹਾਡੇ ਪਿਛੋਕੜ ਜਿਹੜੇ ਹੈਗੇ ਨੇ, ਉਹ ਪਿੰਡਾਂ 'ਚ ਉੱਠੇ ਨੇ ਔਰ ਸ਼ਹਿਰਾਂ 'ਚ ਆਏ ਨੇ ਔਰ ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ ਹੈ।
ਸਾਡੇ ਜੋ ਬੱਚੇ ਨੇ, ਭਾਵੇਂ ਆਪਣੇ ਭਵਿੱਖ ਵਿੱਚ ਫੌਜ ਵਿੱਚ ਜਾਣ ਜਾਂ ਨਾ ਜਾਣ, ਪਰੰਤੂ
To us and to the people who were here before us. It's all together, inclusive. ਜਿੱਥੇ ਤੱਕ
ਕੀਤੀਆਂ, ਅਸੀਂ ਇਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਮੋੜ ਸਕਦੇ, ਪਰੰਤੂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਪਰ ਆਪਣਾ ਸਨਮਾਨ, ਆਪਣਾ ਜੋ ਸਾਡਾ ਫਰਜ਼ ਦੇਸ਼ ਦੀ ਰੱਖੀ ਸਾਹਿਬ ਦਾ ਸੁਪਨਾ ਹੈ, ਉਸ ਦੇ ਤਹਿਤ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਦੇ ਰਹਿਨੁਮਾਈ ਦੇ ਹੇਠ ਤੇ ਸਾਡੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ।
ਇੱਕ ਸੈਕਿੰਡ, ਹਾਂਜੀ ਸਰ। ਕਾਫੀ ਨੌਜਵਾਨ ਜਿਹੜੇ ਰਿਪੋਰਟ ਕੀਤੇ ਨੇ, ਕੀ ਕਰਦੇ?
ਦੇਖੋ, ਉਹਦੇ 'ਚ ਅਹ, ਜਿਹੜਾ ਇਸ਼ੂ ਹੈਗਾ ਵੀ ਇੱਕ ਤਾਂ ਹੈਗਾ ਵੀ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਕਿਉਂ ਪੈ ਰਿਹਾ। ਦੂਜਾ ਹੈਗਾ ਵੀ ਜੇ ਉਹਨਾਂ ਨੂੰ ਡਿਪੋਰਟ ਕਰਨਾ, ਡਿਪੋਰਟ ਬਹੁਤ ਮਤਲਬ ਇਹ ਕੋਈ ਪਹਿਲੀ ਵਾਰੀ ਨਹੀਂ ਹੋ ਰਿਹਾ, ਲੇਕਿਨ ਜਿਸ ਤਰੀਕੇ ਨਾਲ ਕੀਤੇ ਜਾ ਰਹੇ ਉਹ ਪਹਿਲੀ ਵਾਰੀ ਹੋ ਰਿਹਾ ਵੀ ਉਹਨਾਂ ਦੇ ਬੇੜੀਆਂ ਪੈਰਾਂ ਦੇ ਵਿੱਚ ਔਰ ਹੱਥਾਂ ਦੇ ਵਿੱਚ ਹੱਥਕੜੀਆਂ। ਇਹ ਨਹੀਂ ਹੋਣਾ ਚਾਹੀਦਾ, ਹਿਊਮਿਲੇਸ਼ਨ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਬਾਕੀ ਬਹੁਤ ਸਾਰੇ ਕੰਟਰੀਜ਼ ਨੇ, ਚਾਹੇ ਕੋਲੰਬੀਆ ਹੋਵੇ ਜਾਂ ਹੋਰ ਜਿਹੜੇ ਮੈਕਸੀਕੋ, ਜਿਹੜੇ ਜਿੰਨੇ ਵੀ ਕੰਟਰੀਜ਼ ਹੈਗੇ ਆ, ਉਹਨਾਂ ਨੇ ਕਿਹਾ ਵੀ ਸਾਡੇ ਬੰਦਿਆਂ ਨੂੰ ਹਿਊਮਿਲੇਟ ਨਹੀਂ ਕਰੋ, ਅਸੀਂ ਆਪਣੇ ਜਹਾਜ਼ ਭੇਜ ਕੇ ਮੰਗਾ ਲਾਂਗੇ। ਸਾਡੀ ਸਰਕਾਰ ਨੂੰ ਵੀ ਇਹ ਕਰਨਾ ਚਾਹੀਦਾ ਸੀ, ਹੁਣ ਵੀ ਕਰਨਾ ਚਾਹੀਦਾ। ਔਰ ਸਾਰਿਆਂ ਨੂੰ ਪੰਜਾਬ ਦੇ ਵਿੱਚ ਅੰਮ੍ਰਿਤਸਰ 'ਚ ਕਿਉਂ ਲੈਂਡ ਕਰਦੇ ਆ ਬੰਦੇ? ਉਹਦੇ 'ਚ ਹਰਿਆਣੇ ਦੇ ਵੀ ਆ, ਗੁਜਰਾਤ ਦੇ ਵੀ ਆ, ਮਹਾਰਾਸ਼ਟਰ ਦੇ, ਯੂਪੀ ਦੇ, ਸਾਰੇ ਸਟੇਟਸ ਦੇ ਬੰਦੇ ਹੈਗੇ ਆ। ਉਹਨਾਂ ਨੂੰ ਨੈਸ਼ਨਲ ਕੈਪੀਟਲ ਦੇ ਵਿੱਚ ਜਿਹੜੇ ਜਹਾਜ਼ ਆ ਉਤਰਨੇ ਚਾਹੀਦੇ ਆ। ਉਹ ਇਹ ਜਾਣਬੁੱਝ ਕੇ ਕਿਤੇ ਨਾ ਕਿਤੇ ਪੰਜਾਬ ਨੂੰ ਜਿਹੜਾ ਬਦਨਾਮ ਕਰਨ ਦੀ, ਉਹ ਨਹੀਂ ਹੋਣਾ ਚਾਹੀਦਾ। ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸਾਡੇ ਬੱਚੇ ਆ, ਉਹਨਾਂ ਦੇ ਜਦੋਂ ਜਿਹੜੇ ਵਾਪਸ ਆ ਰਹੇ ਆ, ਉਹਨਾਂ ਦੀ ਮੈਂਟਲ ਹੈਲਥ ਵਾਸਤੇ ਮੈਂ ਤਾਂ ਸ਼ੁਰੂ ਕਰਤੀ ਆ ਪ੍ਰੋਸੈਸ ਕਿ ਉਹਨਾਂ ਨੂੰ ਆਪਾਂ ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਕਰੀਏ। ਔਰ ਮੈਂ ਮੀਡੀਆ ਨੂੰ ਵੀ ਇੱਕ ਬੇਨਤੀ ਕਰਦਾ ਹੱਥ ਜੋੜ ਕੇ ਵੀ ਤੁਸੀਂ ਜਿਸ ਤਰ੍ਹਾਂ ਗੁਜਰਾਤ ਦੇ ਵਿੱਚ ਉਹਨਾਂ ਨੇ ਬਿਲਕੁਲ ਹੀ ਮਤਲਬ ਤੁਸੀਂ ਇੱਕ ਵੀ ਇੰਟਰਵਿਊ ਨਹੀਂ ਕਰਨ ਦਿੱਤੀ ਉਹਨਾਂ ਨੇ, ਹਰਿਆਣਾ 'ਚ ਨਹੀਂ ਕਰਨ ਦਿੱਤੀ, ਤੇ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਜਿਹੜਾ ਹੈਗਾ, ਕਿਉਂਕਿ ਇੱਕ ਉਹ ਬਹੁਤ ਕੁਛ ਆਪਣਾ ਸਾਰਾ ਕੁਛ ਵੇਚ ਕੇ ਬਹੁਤ ਔਖੇ ਹਾਲਾਤ ਵਿੱਚ ਬਾਹਰ ਗਏ ਸੀਗੇ ਔਰ ਉਹ ਜਿਸ ਤਰ੍ਹਾਂ ਆ ਰਹੇ ਆ ਉਹ ਹਿਊਮਿਲੇਟਿੰਗ ਤਰੀਕੇ ਦੇ ਨਾਲ, ਆਪਾਂ ਥੋੜ੍ਹਾ ਜਿਹਾ ਟਾਈਮ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਪਰਿਵਾਰਾਂ ਨੂੰ ਦਈਏ ਆਪਾਂ, ਤਾਂ ਕਿ ਉਹ ਇਹਨੂੰ ਓਵਰਕਮ ਕਰ ਸਕਣ ਤੇ ਬਾਅਦ ਵਿੱਚ ਨੇਚਰਲੀ ਸਾਰੀ ਗੱਲ ਸਾਹਮਣੇ ਆ ਜਾਏਗੀ। ਉਹਦੇ ਮਤਲਬ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਹੀਲਿੰਗ ਟਾਈਮ ਦਈਏ।
ਉਹਦੇ ਸਾਹਿਬ, ਜਿਸ ਤਰ੍ਹਾਂ ਕਿ ਪਟਿਆਲੇ ਦੇ ਦੋ ਨੌਜਵਾਨ ਰਿਪੋਰਟ ਹੋ ਕੇ ਆਏ ਨੇ, ਉਹਨਾਂ ਦੇ ਅ, ਉੱਪਰ
ਉਹ ਦੇਖਾਂਗੇ ਜੀ ਆਪਾਂ। ਦੇਖੋ, ਇਸ ਵੇਲੇ ਆਪਾਂ ਬਾਕੀ ਸਾਰੇ ਇਸ਼ੂਜ਼ ਆਪਾਂ ਬਾਅਦ ਡਿਸਕਸ ਕਰ ਸਕਦੇ ਹਾਂ।
ਇਸ ਵੇਲੇ ਜਿਹੜੇ ਬੰਦੇ ਵਾਪਸ ਆ ਰਹੇ ਆ, they are state of shock, they need our empathy, they need our compassion. ਤੇ ਆਪਾਂ ਉਹਨਾਂ ਨੂੰ ਇਸ ਵੇਲੇ ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ, ਦੂਜਿਆਂ ਨੂੰ ਆਪਾਂ ਜਿਹੜੇ ਆਪਣੇ ਤਰੀਕੇ ਦੇ ਨਾਲ ਸਪੋਰਟ ਕਰੀਏ ਤੇ ਆਪਾਂ ਉਹਨਾਂ ਨੂੰ ਕੋਈ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਮੀਡੀਆ ਗਲੇਅਰ ਤੋਂ ਵੀ ਦੂਰ ਰੱਖੀਏ ਔਰ ਉਹਨਾਂ ਨੂੰ ਤਾਂ ਕਿ ਕੋਈ ਬੰਦਾ ਕੋਈ ਐਕਸਟਰੀਮ ਸਟੈਪ ਨਾ ਲੈ ਜਾਵੇ, ਇੱਕ ਬੰਦਾ ਵੀ ਜਿਹੜਾ ਕੋਈ ਐਕਸਟਰੀਮ ਸਟੈਪ ਨਾ।
ਅੱਜ ਦੇ ਦਿਨ ਬਾਬਾ ਆਲਾ ਸਿੰਘ ਨੇ ਨੀਂਹ ਪੱਥਰ। ਸਰ, ਅੱਜ ਮਿਲਟਰੀ ਲਿਟਰੇਚਰ ਮਨਾ ਰਹੇ ਹੈ।
ਮਿਲਟਰੀ ਲਿਟਰੇਚਰ ਫੈਸਟੀਵਲ ਬਹੁਤ ਅੱਛਾ ਇੱਕ ਉਪਰਾਲਾ ਹੈ ਜੀ, ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਆਪਣੀ ਜਿਹੜੀ ਮਿਲਟਰੀ ਦੀਆਂ ਟ੍ਰੈਡੀਸ਼ਨਸ ਹੈਗੀਆਂ, ਜੋ ਸਾਡੀ ਆਜ਼ਾਦੀ ਦੀ ਲੜਾਈ ਹੈ ਔਰ ਕਿਸ ਤਰ੍ਹਾਂ ਦੇਸ਼ ਆਜ਼ਾਦ ਹੋਇਆ ਔਰ ਆਜ਼ਾਦੀ ਦੇ ਵਾਸਤੇ ਕਿੰਨੀਆਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨਾਰੀਆਂ ਦਾ ਸਨਮਾਨ ਕਰਨਾ ਜਿਨ੍ਹਾਂ ਨੇ ਆਪਣੇ ਆਪਣੇ ਮਤਲਬ ਫੈਮਿਲੀ ਮੈਂਬਰਸ ਦਾ ਜਿਹੜੀ ਕੁਰਬਾਨੀ ਦਿੱਤੀ ਹੈ ਦੇਸ਼ ਦੀ ਆਜ਼ਾਦੀ ਦੀ ਖਾਤਰ, ਉਹਨੂੰ ਬਚਾਉਣ ਵਾਸਤੇ, ਤੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਤੇ ਸਾਡੀ ਅਹ, ਜਿਸ ਤਰ੍ਹਾਂ ਸਾਡੇ ਵਰਲਡ ਵਾਰ ਵਨ ਹੋਈ, ਫਿਰ ਟੂ ਹੋਈ, ਫਿਰ ਆਪਣੇ ਦੇਸ਼ ਦੀ ਆਜ਼ਾਦੀ ਦੀ ਲੜਾਈ ਔਰ ਉਸ ਤੋਂ ਬਾਅਦ ਅੱਜ ਤੱਕ ਜਿਹੜੀ ਹੈਗੀ ਆ ਲਗਾਤਾਰ ਜਿਹੜੀ ਹੈਗੀ ਆ ਉਹ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ, ਅਹ, ਚਾਹੇ ਕਾਰਗਿਲ ਦੀ ਵਾਰ ਹੋਈ ਹੈ ਜਾਂ ਹੋਰ ਜਿਹੜੇ ਲਗਾਤਾਰ ਜਿਹੜਾ ਬਾਰਡਰ ਦੇ ਉੱਤੇ ਸਾਡੇ ਜਿਹੜੇ ਬੰਦੇ ਆ ਉਹ ਆਪਣੀਆਂ ਕੁਰਬਾਨੀਆਂ ਦੇ ਰਹੇ ਆ। ਔਰ ਸਿਆਚਨ ਵਰਗੇ ਜਿੱਥੇ ਮਾਈਨਸ ਟੈਂਪਰੇਚਰ ਹੈ ਬਰਫ਼ ਦੇ ਵਿੱਚ, ਉਹਦੇ ਉਹਦੇ ਵਿੱਚ ਕਿਸ ਤਰ੍ਹਾਂ ਸਾਡੇ ਬੰਦੇ ਜਿਹੜੇ ਹੈਗੇ ਆ ਉਹ ਅ, ਦੁਸ਼ਵਾਰੀਆਂ ਨਾਲ, ਹਰ ਤਰ੍ਹਾਂ ਦੀਆਂ ਨਾਲ, ਦੁਸ਼ਮਣ ਨਾਲ ਵੀ ਔਰ ਦੁਸ਼ਵਾਰੀਆਂ ਨਾਲ ਵੀ ਲੜਦੇ ਆ।
ਸਰ, ਮੰਤਰੀ ਸਾਹਿਬ, ਦੋ ਡਿਪੋਰਟ ਕਰੇ ਨੇ ਫਿਰ ਇੱਕ ਵਾਰ ਤੋਂ ਬੱਚੇ ਠੀਕ ਹੈ।
ਹਾਂਜੀ। ਦੇਖੋ, ਬੜੀ ਇਹ ਇਹ ਅਗੇਨ ਸਾਡਾ ਜਿਹੜਾ ਹੈਰੀਟੇਜ ਹੈ, ਸਾਡਾ ਇਤਿਹਾਸ ਹੈ, ਉਹਦਾ ਪਾਰਟ ਹੈ। ਬਾਬਾ ਆਲਾ ਜੀ ਦੀ ਗੱਲ ਕੀਤੀ ਹੈ। ਜਦੋਂ ਮੁਗਲ ਸਾਡੇ ਲੋਕਾਂ ਨੂੰ ਲੁੱਟਦੇ ਹੁੰਦੇ ਸੀ ਤਾਂ ਉਹਨਾਂ ਨੂੰ ਲੁਟੇਰਿਆਂ ਨੂੰ ਲੁੱਟਦੇ ਹੁੰਦੇ ਸੀ। ਉਹ ਉਹ ਇੱਕ ਬਹੁਤ ਵਧੀਆ ਜਿਹੜੀ ਅ, ਉਹ ਇਹ- ਇਹਦੇ ਬਾਰੇ ਵੀ ਬੱਚਿਆਂ ਨੂੰ ਜਿਹੜਾ ਹੈਗਾ ਉਹ ਅਵੇਅਰ ਹੋਣਾ ਚਾਹੀਦਾ। ਸੋ ਬਾਬਾ ਆਲਾ ਸਿੰਘ ਨੂੰ ਆਪਣਾ ਯਾਦ ਕਰਦੇ ਹੋਏ ਔਰ ਉਹਨੂੰ ਆਪਾਂ ਨਮਨ ਕਰਦੇ ਹਾਂ। ਉਹਨਾਂ ਨੇ ਇਸ ਸ਼ਹਿਰ ਦੇ ਵਿੱਚ, ਉਹਨਾਂ ਦਾ ਦੇਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਬਹੁਤ ਅੱਛਾ ਜਿਹੜਾ ਤਰੀਕੇ ਦੇ ਨਾਲ ਜਿਹੜਾ ਮੁਗਲਾਂ ਨੂੰ ਇੱਥੋਂ ਕੁੱਟ ਕੇ ਭਜਾਇਆ ਸੀ।
ਠੀਕ ਹੈ।